ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਨਵਨੀਤ ਸਿੰਘ ਚਿਮਾ ਤੁਸੀਂ ਵੇਖ ਰਹੇ ਹੋ ਜੀਬੀਸੀ ਅਪਡੇਟ ਆਓ ਹੁਣ ਰੁਕ ਕਰਦੇ ਹਾਂ ਪੰਜਾਬ ਦੀਆਂ ਮੁੱਖ ਖਬਰਾਂ ਵੱਲ ਭਾਰਤੀ ਜਨਤਾ ਪਾਰਟੀ ਨੂੰ ਹੁਸ਼ਿਆਰਪੁਰ ਵਿੱਚ ਲੱਗਿਆ ਵੱਡਾ ਝਟਕਾ ਹੁਸ਼ਿਆਰਪੁਰ ਤੋਂ ਦਿੱਗਸ ਨੇਤਾ ਸੰਜੀਵਤ ਤਲਵਾਰ ਨੇ ਪਰਿਵਾਰ ਸਮੇਤ ਛੱਡੀ ਬੀਜੇਪੀ 2024 ਦੀਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਹੋਵੇਗੀ ਨਵੀਂ ਰਾਜਨੀਤੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਾ ਸੱਜਣਾ ਮਿੱਤਰਾ ਪ੍ਰੇਮੀ ਦਾ ਬਹੁਤ ਧੰਨਵਾਦ ਕਰਦਾ ਤੁਸੀਂ ਕੇਵਲ ਪ੍ਰੈਸ ਦਾ ਰੋਲ ਹੀ ਅਦਾ ਨਹੀਂ ਕਰਦੇ ਤੁਸੀਂ ਮੇਰੀ ਜੀਵਨ ਦੇ ਵਿੱਚ ਹਮੇਸ਼ਾ ਹੀ ਬੜਾ ਮਹੱਤਵਪੂਰਨ ਰੋਲ ਅਦਾ ਕੀਤਾ ਮੇਰੇ ਸਾਥੀ ਦਾ ਦੋਸਤ ਦਾ ਜਦੋਂ ਕਿਤੇ ਤੁਹਾਨੂੰ ਇਹ ਲੱਗਿਆ ਕਿ ਮੇਰਾ ਪਰਿਵਾਰ ਜਾਂ ਮੈਂ ਕਦੀ ਟਰੈਕ ਤੋਂ ਇੱਧਰ ਉੱਧਰ ਹੋਏ ਆ ਤੁਸੀਂ ਹਮੇਸ਼ਾ ਹੀ ਮੇਰਾ ਮਾਰਗਦਰਸ਼ਨ ਵੀ ਕੀਤਾ ਔਰ ਮੈਨੂੰ ਗਾਈਡ ਵੀ ਕੀਤਾ ਇਹ ਪ੍ਰੈਸ ਕਾਨਫਰੰਸ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਜਿਹੜੇ ਮੇਰੇ ਨਾਲ ਕੋ ਸੱਜਣ ਬੈਠੇ ਆ ਉਹਨਾਂ ਨੂੰ ਤੁਹਾਨੂੰ ਇੰਟਰੋਡਿਊਸ ਕਰਾ ਦਿਆਂ ਕਿਉਂਕਿ ਉਹਦੇ ਐਂਤ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਐਸ ਕੇ ਪੋਮਰਾ ਜੀ ਤੁਸੀਂ ਜਾਣਦੇ ਆ ਸਮਾਜ ਸੇਵੀ ਨੇ ਉਹਨਾਂ ਦੇ ਨਾਲ ਮਦਨ ਲਾਲ ਸੈਣੀ ਜੀ ਇਹ ਰਿਟਾਇਰਡ ਟੀਚਰ ਐਸੋਸੀਏਸ਼ਨ ਜਿਹੜੀ ਹੈਗੀ ਪੰਜਾਬ ਦੇ ਜਨਰ ਸਖਤਰ ਵੀ ਨੇ ਡਾਕਟਰ ਧਰਮਪਾਲ ਸਾਹਲ ਜਿੱਥੇ ਕਿ ਨਾਵਲਕਾਰ ਵੀ ਨੇ ਔਰ ਬੁੱਧੀਜੀਵੀ ਵੀ ਨੇ ਔਰ ਰਾਸ਼ਟਰੀ ਵਾਰਡ ਬੀਨਰ ਨੇ ਨੀਤੀ ਤਲਵਾਰ ਪ੍ਰੋਫੈਸਰ ਕੁਲਵਿੰਦਰ ਜੰਡਾ ਜੀ ਮਾਸਕੁੰਦਰ ਜੰਡਾ ਜੀ ਇਹ ਬੁੱਧੀਜੀਵੀ ਨੇ ਰਿਟਾਇਰਡ ਟੀਚਰ ਨੇ ਔਰ 12 ਕਿਤਾਬਾਂ ਵੀ ਇਹ ਲਿਖ ਚੁੱਕੇ ਨੇ ਗਰੀਸ਼ ਜੀ ਇਹ ਐਮ ਆਰ ਦੀਪ ਜੜੀ ਸਾਡੀ ਐਸੋਸੀਏਸ਼ਨ ਆ ਉਹਦੇ ਅਧਿਐਕਸ਼ ਨੇ ਕਮਲ ਜੀ ਸਾਡੀ ਇੱਕ ਰਿਟਾਇਰਡ ਇਹ ਵੀ ਆਫੀਸਰ ਨੇ ਟ੍ਰਾਂਸਪੋਰਟ ਡੀਟੀਓ ਡਿਪਾਰਟਮੈਂਟ ਦੇ ਵਿੱਚੋਂ ਔਰ ਇਹ ਸਾਡੀ ਇੱਕ ਸੱਭਿਆਚਾਰ ਸੰਭਾਲ ਸੁਸਾਇਟੀ ਆ ਉਹਦੇ ਜਨਰ ਸਕੱਤਨ ਨੇ ਸਰਦਾਰ ਭਪਿੰਦਰ ਸਿੰਘ ਜੀ ਮੇਰੇ ਪਰਮ ਮਿੱਤਰ ਨੇ ਸ਼ਾਂਤਚਾਸੀ ਕੌਂਸਟੈਂਸੀ ਨੂੰ ਬਿਲੋਂਗ ਕਰਦੇ ਆ ਪਰਵੀਨ ਸੈਣੀ ਜੀ ਮੇਰਾ ਛੋਟਾ ਭਰਾ ਵੀ ਕਹ ਲੋ ਜੁਵਾ ਨੇਤਾ ਆ ਔਰ ਬਹੁਤ ਅੱਛਾ ਕਾਰਜ ਕਰ ਰਿਹਾ ਦਿਹਾੜ ਦੇ ਵਿੱਚ ਸੁਨੀਲ ਕਾਲਿਆ ਜੀ ਇੱਕ ਬਹੁਤ ਹੀ ਪੁਰਾਣਾ ਜਿਹਦਾ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਹੈ ਉਹਨਾਂ ਨਾਲ ਜੁੜਿਆ ਪਿੱਛੇ ਸੁਖਾ ਜੀ ਇਹ ਪੰਚ ਨੇ ਸੋਸ਼ਲ ਵਰਕਰ ਨੇ ਰਾਜਕੁਮਾਰ ਜੀ ਰਿਟਾਇਰਡ ਜਿੱਥੇ ਆਰਮੀ ਚੋਂ ਵੀ ਆਇਆ ਹੋਆ ਲੇਕਿਨ ਐਸ ਵੇਲੇ ਬਹੁਤ ਹੀ ਅੱਛੀ ਕਸਾਨੀ ਕਰਦੇ ਨੇ ਭੈਣ ਸਰਬਜੀਤ ਕੌਰ ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੋ ਭਾਜਪਾ ਨੇਤਾ ਨੇ ਵਰुण ਜੀ ਸਾਡੇ ਇੱਕ ਪ੍ਰਜਾਪਤ ਸਭਾ ਹੈ ਉਹਦੇ ਅਧਿਐਕਸ਼ ਨੇ ਮਾਫ਼ ਕਰਨਾ ਜੀ ਇਹ ਨੀਤੀ ਤਲਵਾਰ ਜੀ ਵੀ ਬਹੁਤ ਸਾਰੀਆਂ ਉਪलब्ਧੀਆਂ ਹੈਗੀਆਂ ਮੈਂ ਕੱਦ ਦਤਾ ਨੀਤੀ ਤਲਵਾਰ ਜੀ ਹਾਂਜੀ ਨੀਤੀ ਤਲਵਾਰ ਜੀ ਇਹਨਾਂ ਦੀ ਸਭ ਤੋਂ ਵੱਡੀ ਉਪਤਾਵ ਦੀ ਇਹ ਆ ਕਿ ਇਹਨਾਂ ਨੇ ਮੈਨੂੰ ਆਪਣਾ ਘਰ ਵਾਲਾ ਚੁਣਿਆ ਤੇ ਇਹ ਨੀਤੀ ਤਲਵਾਰ ਤੁਸੀਂ ਪਤਾ ਹੀ ਆ ਕਿ ਮਹਿਲਾ ਮੋਰਚਾ ਪੰਜਾਬ ਦੇ ਅੰਦਰ ਇਹਨੇ ਸਕੱਤਰ ਔਰ 22 ਪ੍ਰਧਾਨ ਦੀ ਜ਼ਿੰਮੇਵਾਰੀ ਨਿਖਾਈ ਹੈ ਔਰ ਸੋਸ਼ਲ ਕੰਮਾਂ 'ਚ ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ ਹੁਣ ਅੱਜ ਦੀ ਪ੍ਰੈਸ ਕਾ ਜਿਹੜੀ ਕਾਨਫਰੰਸ ਹੈ ਇਹਦੇ ਮੇਰੇ ਦੋ ਪਹਿਲੂ ਪ੍ਰਮੁੱਖ ਨੇ ਪਹਿਲਾ ਪਹਿਲੂ ਪਿਛਲੇ ਦਿਨ ਤੁਸੀਂ ਅਖਬਾਰਾਂ 'ਚ ਕੁਝ ਚੰਦ ਅਖਬਾਰਾਂ ਦੇ ਵਿੱਚ ਪੜਿਆ ਕਿ ਸੰਜੀਵ ਤਲਵਾਰ ਔਰ ਉਹਦੀ ਧਰਮਪਤਨੀ ਨੇ ਭਾਰਤੀ ਜਨਤਾ ਪਾਰਟੀ ਦੀ ਪ੍ਰਾਈਮਰੀ ਮੈਂਬਰਸ਼ਿਪ ਜਿਹੜੀ ਹੈ ਉਹ ਤੋਂ ਤਿਆਗ ਪੱਤਰ ਮੇਰੇ ਮਿੱਤਰ ਨੇ ਰਿਟਾਇਰਡ ਚੀਫ ਇੰਜੀਨੀਅਰ ਐਚ ਐਸ ਸੈਣੀ ਜੀ ਉਹਨੇ ਬਿਠਾਓ ਨਾ ਤੁਸੀਂ ਇੱਧਰ ਆ ਜਾ ਕੋਈ ਨਾਰਮਲ ਖੜੇ ਹੋ ਜਾ ਐਚ ਐਸ ਸੈਣੀ ਜੀ ਮੇਰੀ ਜ਼ਿੰਦਗੀ ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਕਾਲੀ ਤੁਸੀਂ ਬਟਨ ਹਾਂਜੀ ਨਹੀਂ ਕਦੋਂ ਤੱਕ ਤੇ ਔਰ ਇਹ ਵੀ ਨਾਲ-ਨਾਲ ਚਾਚੇ ਆਏ ਕਿ ਸੰਜੀਵ ਤਲਵਾਰ ਕਿਸੇ ਅੰਨਿਆ ਪਾਰਟੀ ਦੇ ਵਿੱਚ ਪਹਿਲਾਂ ਪਹਿਲੂ ਮੈਂ ਟੱਚ ਕਰਾਂਗਾ ਕਿ ਮੈਂ ਭਾਰਤੀ ਜਨਤਾ ਪਾਰਟੀ ਦੀ ਪ੍ਰਾਈਮਰੀ ਮੈਂਬਰਸ਼ਿਪ ਤੋਂ ਮੈਂ ਤੇ ਮੇਰੀ ਧਰਮ ਪਤਨੀ ਨੇ ਰਿਜ਼ਾਈਨ ਦਿੱਤਾ ਤਾਂ ਕਿਉਂ ਦਿੱਤਾ ਮੈਂ ਤੁਹਾਨੂੰ ਸਾਰਿਆਂ ਨੂੰ ਕੁਝ ਜ਼ਿੰਦਗੀ ਦੇ ਅਜਿਹੇ ਪਹਿਲੂ ਆ ਬਹੁਤ ਸਾਰੇ ਪਹਿਲੂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਖੁੱਲੀ ਕਿਤਾਬ ਆ ਪਰ ਕੁਝ ਅਜਿਹੇ ਪਹਿਲੂ ਆ ਜਿਹੜੇ ਮੇਰੀ ਵਰਕਿੰਗ ਕਰਕੇ ਲੁਕੇ ਰਹਿ ਗਏ ਅੱਜ ਉਹਨਾਂ ਤੇ ਤੁਹਾਡੇ ਸਾਹਮਣੇ ਪਾਉਣੀ ਚਾਹੁੰਦਾ ਮੈਂ ਇੱਕ ਵਾਲ ਸਵੈਮ ਸੇਵਕ ਆ ਵਾਲ ਸਵੈਮ ਸੇਵਕ ਇਹਨੂੰ ਕਹਿੰਦੇ ਆ ਜਿਹੜਾ ਰਾਸ਼ਟਰੀ ਸਵੈ ਸੇਵਕ ਸੰਗ ਦੇ ਨਾਲ ਜੁੜਿਆ ਇਹ ਬੰਦਾ ਮੈਂ ਇੱਕ ਵਾਲ ਸਵੈਮ ਸੇਵਕ ਆ ਔਰ ਮੇਰਾ ਸੰਗ ਦੇ ਵਿੱਚ ਸੰਗ ਨੇ ਮੈਨੂੰ ਨਹੀਂ ਲੱਭਿਆ ਮੇਰੀ ਵਿਚਾਰਧਾਰਾ ਔਰ ਸੰਗ ਦੀ ਵਿਚਾਰਧਾਰਾ ਮੇਰੇ ਪਰਿਵਾਰ ਦੀ ਵਿਚਾਰਧਾਰਾ ਜਿਹੜੀ ਸੀ ਉਹ ਮੈਂ ਕਹੂੰਗਾ ਜਿਹੜਾ ਭੈਣ ਜੀ ਹਰਪ੍ਰੀਤ ਕੌਰ ਵੀ ਆਏ ਉਹਨਾਂ ਨੂੰ ਵੀ ਨਾਲਜ ਆ ਅਸਲ ਆਓ ਜੀ ਉਹ ਵਿਚਾਰਧਾਰਾ ਜਿਹੜੀ ਸਾਡੀ ਸੀ ਉਹ ਇੱਕ ਸੀ ਉਹਦੇ ਕਰਕੇ ਮੈਂ ਸੰਗ ਚ ਗਿਆ ਪਾੜੇ ਗਜ਼ੈਂਪਲ ਪਿਛਲੇ 14 ਸਾਲ ਲਗਭਗ 14 ਸਾਲ ਪਹਿਲਾਂ ਮੈਂ ਇੱਕ ਪ੍ਰਯਾਸ ਕੀਤਾ ਮੇਰੇ ਆਪਣੇ ਜੱਦੀ ਪਿੰਡ ਦੇ ਵਿੱਚ ਇੱਕ ਸਾਡੇ ਦੋ ਸ਼ਮਸ਼ਾਨ ਘਰ ਪਿੰਡਾਂ ਚ ਅਕਸਰ ਹੈਗੇ ਆ ਜਿੱਦਾਂ ਕੋਈ ਜਰਨਲ ਦਾ ਹੈ ਕੋਈ ਅਨਸੂਚਿਤ ਜਾਤੀ ਦਾ ਹੈ ਅਸੀਂ ਉਦੋਂ ਕੋਸ਼ਿਸ਼ ਕੀਤੀ ਕਿ ਸਾਡਾ ਇੱਕ ਸ਼ਮਸ਼ਾਨ ਘਰ ਹੋਣਾ ਚਾਹੀਦਾ ਅਸੀਂ ਉਹ ਇੱਕ ਸ਼ਮਸ਼ਾਨ ਘਰ ਲਈ ਯਤਨ ਕੀਤਾ ਔਰ ਅਸੀਂ ਉਹ ਚ ਸਫਲ ਹੋ ਗਏ 10 ਸਾਲ ਪਹਿਲਾਂ ਪ੍ਰਮਾਤਮਾ ਨੇ ਸਾਡੇ ਹੱਥੋਂ ਇੱਕ ਮੰਦਿਰ ਦਾ ਨਿਰਮਾਣ ਇੱਥੇ ਕਰਾਇਆ ਔਰ ਸਨਾਤਨ ਮੰਦਿਰ ਹੈ ਔਰ ਅਸੀਂ 10 ਸਾਲ ਪਹਿਲਾਂ ਹੀ ਉਸ ਮੰਦਿਰ ਦੇ ਵਿੱਚ ਮਹਾਰਿਸ਼ੀ ਬਾਲਮੀਕੀ ਜੀ ਦਾ ਮੰਦਿਰ ਵੀ ਨਾਲ ਸਥਾਪਿਤ ਕੀਤਾ ਮੈਂ ਗੱਲ ਕਿਉਂ ਕਹੀ ਅੱਜ 10 ਸਾਲ ਬਾਅਦ ਸਰਸੰਗ ਚਾਰਕ ਜੀ ਨੇ ਵਿਜੇ ਦਸ਼ਮੀ ਦੇ ਉੱਪਰ ਇਹ ਗੱਲ ਕੀਤੀ ਕਿ ਸਾਡੇ ਮੰਦਿਰ ਇੱਕ ਹੋਣੇ ਚਾਹੀਦੇ ਆ ਸਾਡਾ ਇੱਕ ਖੂਹੋਂ ਪਾਣੀ ਪੀਣਾ ਚਾਹੀਦਾ ਸਾਡੇ ਸ਼ਮਸ਼ਾਨ ਘਾਟੇ ਇੱਕ ਹੋਣੇ ਚਾਹੀਦੇ ਆ ਔਰ ਮੈਂ 14 ਸਾਲ ਤੋਂ ਕੀਤਾ ਮੇਰੀ ਵਿਚਾਰਧਾਰਾ ਇੱਕ ਸੀ ਇਸੇ ਤਰ੍ਹਾਂ ਭਾਤੇ ਚੰਤਾ ਪਾਰਟੀ ਦੇ ਅੰਦਰ ਵੀ ਮੇਰੀ ਵਿਚਾਰਧਾਰਾ ਕਰਕੇ ਮੈਂ ਉੱਥੇ ਸੀ 1998 ਚ ਮੈਂ ਐਕਟਿਵ ਪੋਲਿਟਿਕਸ ਤੇ ਆਇਆ। ਔਰ ਮੈਂ ਉੱਥੇ ਮੰਨੂਗਾ ਕਿ ਮੇਰੀ ਸਭ ਤੋਂ ਵੱਡੀ ਗਲਤੀ ਕੀ ਰਹੀ ਆ ਜਿਹੜੀ ਤੁਸੀਂ ਸਾਰਿਆਂ ਨੇ ਦੇਖੀ ਆ ਕਿ ਮੇਰਾ ਕੰਮ ਕਰਨ ਦੀ ਸਪੀਡ ਬਹੁਤ ਜ਼ਿਆਦਾ ਸੀ। ਕੰਮ ਕਰਨ ਦੀ ਸਪੀਡ ਬਹੁਤ ਜ਼ਿਆਦਾ ਸੀ ਲਗਾਤਾਰੀ ਉਹ ਸਪੀਡ ਹੁਣ ਵੀ ਚੱਲੀ ਆ ਰਹੀ ਆ। ਕੁਝ ਲੋਕਲ ਸਤਰ ਦੇ ਜਿਹੜੇ ਨੇਤਾ ਸੀ ਉਹਨਾਂ ਨੂੰ ਮੇਰੇ ਜਾਂ ਮੇਰੇ ਵਰਗੇ ਬਹੁਤ ਸਾਰੇ ਲੋਕ ਜਿਵੇਂ ਬਹੁਤ ਸਾਰੇ ਪਰਿਵਾਰ ਇਦਾਂ ਦੇ ਆ ਜਿਨ੍ਹਾਂ ਤੋਂ ਆ ਸੁਰੱਖਿਆ ਦੀ ਭਾਵਨਾ ਸੀ ਮੇਰੇ ਤੋਂ ਵੀ ਪੈਦਾ ਹੋਈ ਬਹੁਤਿਆਂ ਦੇ ਪਰਚੇ ਰਜਿਸਟਰ ਹੋਏ ਬਹੁਤੇ ਲੋਕ ਜੇਲ੍ਹ ਚਲੇ ਗਏ ਬਹੁਤੇ ਲੋਕ ਘਰ ਚ ਬੈਠ ਗਏ। ਮੇਰੇ ਤੇ ਵੀ ਭਾਈ ਪਰਚਾ ਰਜਿਸਟਰ ਹੋਇਆ ਹੋਰ ਵੀ ਕਈ ਇਦਾਂ ਦੇ ਕਾਰਨ ਬਣੇ ਉਹ ਜਿਨ੍ਹਾਂ ਤੋਂ ਆਸ਼ਰਕਸ਼ਾ ਦੀ ਭਾਵਨਾ ਜਿਹਨਾਂ ਨੂੰ ਪੈਦਾ ਹੋਈ ਉਹਨਾਂ ਨੇ ਲਗਾਤਾਰ ਰਸਤੇ ਦੇ ਵਿੱਚ ਮੁਸ਼ਕਲਾਂ ਖੜੀਆਂ ਕੀਤੀਆਂ ਆ ਹਿਸਤਾ ਹਿਸਤਾ ਬਹੁਤ ਸਾਰੇ ਪਰਿਵਾਰਾਂ ਨੂੰ ਧਰਾਤਲ ਤੇ ਕਰਤਾ ਸ਼ੂਨੇ ਕਰ ਦਿੱਤਾ ਸ਼ਾਇਦ ਮੈਂ ਵੀ ਸ਼ੂਨੇ ਹੋ ਜਾਂਦਾ ਖਤਮ ਹੋ ਜਾਂਦਾ ਪਰ ਮੈਂ ਪਰਮਾਤਮਾ ਤੇ ਆਪਣੇ ਕਰਮਕਾਤਾਂ ਤੇ ਆਪਣੇ ਇਸ ਪਰਿਵਾਰ ਤੇ ਵਿਸ਼ਵਾਸ ਕੀਤਾ ਲਗਾਤਾਰ ਮੈਂ ਕੰਮ ਕਰਦਾ ਰਿਹਾ ਔਰ ਤੁਸੀਂ ਸਾਰੇ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਨਾਤੇ ਜਾਣਦੇ ਹੋ ਔਰ ਜੇ ਤੁਸੀਂ ਸਮਾਜ ਚ ਵੀ ਦੇਖਦੇ ਹੋ ਸੰਜੀਪ ਤਲਵਾਰ ਨੀਤੀ ਤਲਵਾਰ ਨੂੰ ਲੋਕ ਭਾਜਪੀ ਔਰ ਭਾਜਪੀ ਨੂੰ ਸੰਜੀਪ ਤਲਵਾਰ ਨੀਤੀ ਤਲਵਾਰ ਮੰਨਦੇ ਆ ਪਰ ਮੈਂ ਅੱਜ ਤੁਹਾਨੂੰ ਇੱਕ ਸਚਾਈ ਦੱਸਣਾ ਚਾਹੁੰਦਾ ਸਨ 2005 ਤੋਂ ਲੈ ਕੇ ਟਿਲ ਟੂਡੇ ਮੈਂ ਅੱਜ ਤੱਕ ਵੀ ਕਦੀ ਭਾਰਤੀ ਜਨਤਾ ਪਾਰਟੀ ਦੇ ਆਫਿਸ 'ਚ ਨਹੀਂ ਗਿਆ ਇਹਦਾ ਕਿ ਮੈਂ ਕਿਉਂ ਇਹ ਲਫ਼ਜ਼ ਕਹੇ ਆ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹਦੇ ਵਿੱਚ ਮੈਂ ਆਪਣਾ ਤਨ ਮਨ ਧਨ 바ਰਿਆ ਸਾਰਾ ਕੁਝ ਲੇਟਾਂ ਵਾਲੇ ਕੰਮ ਕੀਤਾ ਲਗਾਤਾਰ ਪ੍ਰਯਾਸ ਕੀਤਾ ਬਹੁਤ ਕੰਮ ਕੀਤਾ ਉਹਦੇ ਮੈਂ ਕਦੀ ਆਫਿਸ ਨਹੀਂ ਗਿਆ ਰੀਜ਼ਨ ਕੀ ਸੀ ਕਿ ਉਹ ਪਾਰਟੀ ਦੇ ਨੇਤਾਵਾਂ ਨੇ ਜਿਨ੍ਹਾਂ ਨੇ ਮੇਰੇ ਖਿਲਾਫ ਛੜਜੰਤਰ ਬੁਣਿਆ ਮੈਨੂੰ ਰੀਕੋ ਪਾਰਟੀ ਚ ਰੀਕੋਗਨਾਈਜ਼ ਕਰਾਉਣ ਵਾਸਤੇ ਹੀ ਉਹਨਾਂ ਨੇ ਪੂਰਾ ਜਿਹੜਾ ਆਪਣਾ ਜ਼ੋਰ ਲਾਤਾ ਕਿ ਰੀਕੋਗਨਾਈਜ਼ ਨਾ ਹੋਵੇ ਮੈਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੇ ਵੀ ਮੇਰੇ ਉਹਨਾਂ ਨੇ ਪਹਿਲਾਂ ਸਵਾਲ ਚੱਕਦੇ ਰਹੇ ਪਰ ਮੈਂ ਪਾਰਟੀ ਨਹੀਂ ਛੱਡੀ ਪਾਰਟੀ ਦੀ ਜਤਨਾਂ ਚ ਕੰਮ ਕਰਦਾ ਰਿਹਾ ਅੱਗੇ ਵਧਦਾ ਰਿਹਾ ਹੁਣ ਇਹ ਗੱਲ ਆ ਗਈ ਕਿ ਜੇ ਮੈਂ ਉਸ ਲਈ ਬਚਾਤਾ ਤੇ ਪਿੱਛੇ ਨਹੀਂ ਹਟਿਆ ਤਾਂ ਹੋਣ ਕਿਹੜਾ ਕਾਰਨ ਆ ਗਿਆ ਇਸ ਦੌਰਾਨ ਪਾਰਟੀ ਨੇ ਮੇਰੀ ਧਰਮ ਪਤਨੀ ਨੂੰ ਭਾਜਪਾ ਦੇ ਅੰਦਰ ਕੰਮ ਕਰਨ ਦਾ ਮੌਕਾ ਦਿੱਤਾ ਔਰ ਜਿਹੜੀ ਗਲਤੀ ਮੈਂ ਦੁਹਾਈ ਮੇਰੀ ਜੀਨਸ ਕਹਿ ਲਓ ਤੁਸੀਂ ਜਾਂ ਪਰਵਾਰਿਕ ਪਿਸ਼ਟ ਭੂਮੀ ਕਹਿ ਲਓ ਉਹੀ ਗਲਤੀ ਮੇਰੀ ਧਰਮ ਪਤਨੀ ਨੇ ਦੁਹਾਈ ਇਹ ਜਦੋਂ ਇਹਨੂੰ ਪਾਰਟੀ ਚ ਮੌਕਾ ਮਿਲਿਆ ਇਹ ਸਮਾਜਿਕ ਕੰਮ ਦੀ ਸੀ ਸਮਾਜਿਕ ਕੰਮ ਹੋਣ ਕਰਕੇ ਬਹੁਤ ਥੋੜੇ ਸਮੇਂ ਦੇ ਵਿੱਚ ਆਪਣੇ ਕੰਮਾਂ ਕਰਕੇ ਪੂਰੇ ਪੰਜਾਬ ਦੇ ਅੰਦਰ ਇਹਨੇ ਆਪਣੇ ਆਪ ਨੂੰ ਸਥਾਪਿਤ ਕੀਤਾ ਐਜ਼ ਅ ਭਾਜਪਾ ਦੀ ਨੇਤਾ ਔਰ ਬਹੁਤ ਅੱਛੇ ਤਰੀਕੇ ਨਾਲ ਸਥਾਪਿਤ ਕੀਤਾ ਕੰਮ ਵੀ ਰੱਜ ਕੇ ਕੀਤਾ ਪਾਰਟੀ ਚ ਚੇਂਜ ਸੁਭਾਅਕ ਆ ਚੇਂਜ ਜਿਹੜੀ ਆ ਮੈਂ ਜਿਵੇਂ ਇਨੈਚਰ ਹੋ ਗਿਆ 18 ਸਾਲ ਤੋਂ ਮੇਰੇ ਕੋਲ ਕਿਸ ਤਰ੍ਹਾਂ ਦੀ ਪਾਰਟੀ ਦੀ ਕੋਈ ਜ਼ਿੰਮੇਵਾਰੀ ਨਹੀਂ ਸਾਨੂੰ ਤਾਂ ਆਦਤ ਆ ਜੱਕਦਮ ਨੀਤੀ ਤਲਵਾਰ ਨੂੰ ਵੀ ਜਿੱਦਾਂ ਮੱਖਣ ਚੋਂ ਬਾਲ ਬਾਹਰ ਕੱਢੀਦਾ ਉੱਦਾਂ ਕੱਢ ਕੇ ਉਹਨਾਂ ਨੇ ਬਾਹਰ ਰੱਖਤਾ ਪਰ ਇਸ ਕਰਕੇ ਸਾਨੂੰ ਉਸ ਚੇਂਜ ਦਾ ਫਰਕ ਨਹੀਂ ਪਿਆ ਕਿ ਪਾਰਟੀ ਦੇ ਇੱਕ ਪ੍ਰਕਿਰਿਆ ਆ ਆ ਹਿਸਤਾ ਹਿਸਤਾ ਮੇਰੇ ਦਿਮਾਗ 'ਚ ਆਇਆ ਇੱਕ ਵਾਰੀ ਪਤਾ ਤਾਂ ਕਰੀਏ ਕਿ ਕਾਰਨ ਕੀ ਹੋਇਆ ਕਿ ਨਵੇਂ ਲੀਡਰਸ਼ਿਪ ਆਈ ਇਹ 22 ਪ੍ਰਧਾਨ ਸੀ ਪ੍ਰਦੇਸ਼ ਦੀ ਇਹਨਾਂ ਨੂੰ ਦੂਜੀ ਵਾਰੀ ਜਦੋਂ ਟਰਮ ਚੇਂਜ ਹੋਈ ਅਸ਼ਨੀ ਜੀ ਨੇ ਕੀਤੀ ਆਪਣੇ ਨਾਲ ਐਗਜ਼ੀਕਟਿਵ ਮੈਂਬਰ ਲੈਣਾ ਵੀ ਉਚਿਤ ਨਹੀਂ ਸਮਝਿਆ ਫਿਰ ਨਵੀਂ ਲੀਡਰਸ਼ਿਪ ਆ ਗਈ ਉਦੋਂ ਵੀ ਚੇਂਜ ਕਰਤਾ ਤੇ ਜਦੋਂ ਮੈਂ ਸਾਰੀ ਸਚਾਈ ਪਤਾ ਮੈਨੂੰ ਲੱਗੀ ਤਮੈਂ ਹੈਰਾਨ ਰਹਿ ਗਿਆ ਹਾਂ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਆਂ ਕਿ ਕਿਸਾਨ ਅੰਦੋਲਨ ਵੇਲੇ ਕੇਵਲ ਨੀਤੀ ਤਲਵਾਰ ਇੱਕ ਇਦਾਂ ਦੀ ਨੇਤਾ ਸੀ ਜਿਨੇ ਆਪਣਾ ਪੂਰਾ ਟੈਂਟ ਬਣਾਇਆ ਸੀ ਕਰੋਨਾ ਦਾ ਸਹਾਰਾ ਲੈਂਦੇ ਹੋਏ ਹਰ ਪਿੰਡ ਦੇ ਅੰਦਰ 3 ਘੰਟੇ ਲਗਾਤਾਰ ਭਾਜਪਾ ਦੇ ਝੰਡੇ ਡੰਡੇ ਬੈਨਰ ਦੇ ਥੱਲੇ ਕਿਸਾਨਾਂ ਦੇ ਖੇਤਾਂ 'ਚ ਜਾ ਕੇ ਇਹਨਾਂ ਕਿਸਾਨਾਂ ਨਾਲ ਰਾਬਤਾ ਸਾਧਿਆ ਉਹਨਾਂ ਨੂੰ ਕਰੋਨਾ ਦੀਆਂ ਮੈਡੀਸਿਨ ਕਰੋਨਾ ਦੇ ਕਾੜੇ ਹੋਰ ਪੁਲਾਏ ਕਿ ਇੱਕ ਬ੍ਰਿਜ ਦਾ ਕੰਮ ਕਰੀਏ ਇਹ ਤੇ ਇਲਜ਼ਾਮ ਲਾਤਦਾ ਗਿਆ ਕਿ ਨੀਤੀ ਤਲਵਾਰ ਨੇ ਕਿਸਾਨ ਅੰਦੋਲਨਲ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਅਸਤੀਫਾ ਦੇ ਦਿੱਤਾ। ਔਰ ਇਸ ਤੋਂ ਵੱਡੀ ਦੁੱਖ ਦੀ ਗੱਲ ਕੀ ਹੋਈ? ਇਹ ਜਿਹਨਾਂ ਲੋਕਾਂ ਨੇ ਇਲਜ਼ਾਮ ਲਗਾਇਆ ਹੋਵੇਗਾ, ਉਹਨਾਂ ਦੀ ਫਿਤਰਤ ਆ ਉਹ ਚਾਹੁੰਦਾ ਹੀ ਆ ਸਾਡਾ ਪਰਿਵਾਰ ਹਾਸ਼ੀਏ ਤੇ ਆ ਜਾਏ। ਦੁੱਖ ਦੀ ਗੱਲ ਇਹ ਹੋਈ ਕਿ ਜਿਹਨਾਂ ਲੋਕਾਂ ਦੇ ਕੋਲ ਇਲਜ਼ਾਮ ਲਗਾਇਆ ਉਹਨਾਂ ਨੇ ਟਿਲ ਟੂਡੇ ਵੀ ਅੱਜ ਤੱਕ ਇਸ ਇਲਜ਼ਾਮ ਬਾਰੇ ਸਾਡੇ ਕੋਲੋਂ ਪੁਸ਼ਟੀ ਕਰਨੀ ਉਚਿਤ ਨਹੀਂ ਸਮਝੀ ਸਾਨੂੰ ਹਾਸ਼ੀਏ ਤੇ ਕਿਨਾਰੇ ਤੇ ਕਰ ਦਿੱਤਾ। ਸੋ ਮੈਨੂੰ ਇਹ ਲੱਗਾ ਕਿ 18 ਸਾਲ ਪਿਛਲੇ ਮੈਂ ਲਗਾਤਾਰ ਸੰਘਰਸ਼ ਕਰਦਾ ਰਿਆ ਮੇਰੇ ਸੰਘਰਸ਼ ਮੇਰੇ ਚ ਕਪੈਸਿਟੀ ਸੀ ਹਿੰਮਤ ਸੀ ਮੈਂ ਸੰਘਰਸ਼ ਕਰਦਾ ਰਿਆ ਪਰ ਮੇਰੇ ਜਿਹੜੇ ਉਹ ਸੰਘਰਸ਼ ਦਾ ਕਾਰਨ ਨੀਤੀ ਆਈ ਨੀਤੀ ਨੂੰ ਆਉਣ ਤੋਂ ਬਾਅਦ ਫਿਰ ਉਹਨਾਂ ਨੂੰ ਆਸ਼ਰਕਸ਼ਾ ਦੀ ਭਾਵਨਾ ਪੈਦਾ ਹੋਈ ਉਹਨੂੰ ਵੀ ਕਿਨਾਰੇ ਕਰ ਦਿੱਤਾ ਗਿਆ ਤੇ ਮੈਂ ਆਪਣੇ ਜੀਵਨ ਚ ਆਪਣੀ ਧਰਮ ਪਤਨੀ ਜਾਂ ਆਪਣੇ ਬੱਚਿਆਂ ਨੂੰ ਜਿਹੜਾ 18 ਸਾਲ ਮੈਂ ਸੰਘਰਸ਼ ਕੀਤਾ ਉਸ ਸੰਘਰਸ਼ ਦੇ ਵਿੱਚ ਇਹਨਾਂ ਨੂੰ ਮੈਂ ਪਾਉਣਾ ਨਹੀਂ ਚਾਹੁੰਦਾ ਇਸ ਕਰਕੇ ਮੈਂ ਇਹ ਉਚਿਤ ਸਮਝਿਆ ਕਿ ਪਾਰਟੀ ਦੇ ਉਹਨਾਂ ਨੇਤਾਵਾਂ ਦੇ ਪੀਸ ਆਫ ਮਾਈਂਡ ਲਈ ਇੱਥੋਂ ਤੱਕ ਤੁਸੀਂ ਦੇਖਿਆ ਹੋਣਾ ਸਾਡਾ ਮੋਰਲ ਡਾਊਨ ਕਰਨ ਵਾਸਤੇ ਬੜੀਆਂ ਘਟੀਆਂ ਘਟੀਆਂ ਜਿਹਾ ਫੇਸਬੁੱਕ ਦੇ ਉੱਪਰ ਤੁਸੀਂ ਦੇਖਿਆ ਹੋਣਾ ਬਣਾਈਆਂ ਆ ਸਾਈਟਸ ਅਲੱਗ-ਅਲੱਗ ਨਾਵਾਂ ਤੇ ਬਣਾਈਆਂ ਆ ਜਾਲੀ ਬੰਦਿਆਂ ਨੇ ਲਗਾਤਾਰ ਸਾਡੇ ਖਿਲਾਫ ਉਹ ਲਿਖਦੇ ਆ ਲਗਾਤਾਰ ਲਿਖਦੇ ਆ ਪਤਾ ਨਹੀਂ ਉਹਨਾਂ ਨੂੰ ਲੱਗਦਾ ਕਿ ਬੀਜੇਪੀ ਖੜੀ ਉਹੀ ਹੈਗੇ ਆ ਸੋ ਸੋ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਪ੍ਰਾਈਮਰੀ ਮੈਂਬਰਸ਼ਿਪ ਜਿਹੜੀ ਆ ਉਹ ਤੋਂ ਕਿਨਾਰਾ ਕਰ ਜਾਈਏ ਤਾਂ ਜੋ ਆਸੀਂ ਵੀ ਪੀਸ ਆਫ ਮਾਈਂਡ ਹਾਸਲ ਕਰੀਏ ਤੇ ਉਹ ਵੀ ਹਾਸਲ ਕਰਨ ਹਾਂ ਹੁਣ ਇਸ ਤੋਂ ਅੱਗੇ ਆ ਗਿਆ ਦੂਸਰਾ ਸਵਾਲ ਜਿਹੜਾ ਅਖਬਾਰਾਂ ਦੇ ਵਿੱਚ ਵੀ ਕਾਫੀ ਆਇਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਵੀ ਅੰਨੇ ਪਾਰਟੀ ਜੜੀ ਉਹ ਚ ਜਾ ਰਿਹਾ ਪਹਿਲੀ ਗੱਲ ਮੈਂ ਇੱਥੇ ਬੜੇ ਕਲੀਅਰ ਕਰਨਾ ਚਾਹੁੰਦਾ ਮੇਰਾ ਅੱਜ ਤੱਕ ਦਾ ਜਿਹੜਾ ਜੀਵਨ ਦਾ ਸਫਰ ਆ ਅੱਜ ਤੱਕ ਦਾ ਉਹ ਇਸ ਕਰਕੇ ਮੈਂ ਜਿਵੇਂ ਪਹਿਲਾਂ ਦੱਸਿਆ ਮੈਂ ਕਾਮਯਾਬ ਹੋ ਸਕਿਆ ਜਾਂ ਸਥਾਪਿਤ ਕਰ ਸਕਿਆ ਕਿਉਂਕਿ ਮੇਰੇ ਕੋਲ ਸਾਥੀਆਂ ਦੀ ਟੋਲੀ ਅੱਛੀ ਆ ਔਰ ਮੈਂ ਇਹਨਾਂ ਦਾ ਕਹਿਣਾ ਮੰਨਦਾ ਜਿੰਨੇ ਲੋਕ ਇੱਥੇ ਬੈਠੇ ਆ ਇਹ ਮੈਨੂੰ ਜੋ ਇਵਨ ਤੁਸੀਂ ਵੀ ਤੁਸੀਂ ਬਹੁਤ ਸਾਰੇ ਇਦਾਂ ਦੇ ਬੰਦੇ ਆ ਜਿਹੜਾ ਮੈਨੂੰ ਟੈਲੀਫੋਨ ਦੇ ਉੱਪਰ ਤੁਸੀਂ ਮੈਨੂੰ ਗਾਈਡ ਕਰ ਦਿੰਦੇ ਆ ਮੈਂ ਇਹਨਾਂ ਦਾ ਕਹਿਣਾ ਮੰਨਦਾ ਮੇਰੇ ਇਸ ਫੈਸਲੇ ਜਦੋਂ ਮੈਂ ਆਪਣਾ ਦੁੱਖ ਆਪਣੇ ਸਾਥੀਆਂ ਨੂੰ ਦੱਸਿਆ ਤਾਂ ਮੇਰੇ ਇਸ ਫੈਸਲੇ ਦੇ ਵਿੱਚ ਵੀ ਮੇਰੇ ਸਾਥੀਆਂ ਦੀ ਰਾਏ ਸੀ ਔਰ ਇਹ ਇਕੱਲੇ ਇਹ ਸਾਥੀ ਨਹੀਂ ਇਹਦੇ ਨਾਲ-ਨਾਲ ਹੋਰ ਜਿੰਨਾ ਵੀ ਮੇਰਾ ਕਹ ਲੋ ਸੰਪਰਕ ਹੈਗਾ ਸੂਤਰ ਹੈਗਾ ਮੈਂ ਸਾਰਿਆਂ ਨਾਲ ਤੁਸੀਂ ਦੇਖਣਾ ਮੈਂ ਇੱਕ ਧਰਮ ਯੁੱਧ ਨਾਮ ਤੇ ਚੱਲ ਰਿਹਾ ਸੀ ਮੈਂ ਇੱਕ ਮਹੀਨਾ ਪੂਰੇ ਪੰਜਾਬ ਚ ਘੁੰਮਿਆ ਕਿ ਇਹ ਧਰਮ ਯੁੱਧ ਹੈ ਮੈਂ ਸਭ ਨਾਲ ਸਲਾਹ ਕਰਕੇ ਹੀ ਇਹ ਫੈਸਲਾ ਲਿਆ ਮੇਰਾ ਜਿਹੜਾ ਅਗਲਾ ਜੀਮੇਲ ਦਾ ਸਫ਼ਰ ਵੀ ਆ ਮੈਂ ਸਮਾਜਿਕ ਅਸੀਂ ਕਾਰਕਟਰਤਾ ਆ ਸਮਾਜਿਕ ਕਾਰਕਟਰਤਾ ਅਸੀਂ ਕੰਮ ਉਹ ਜਾਰੀ ਰੱਖਾਂਗੇ ਉਸ ਤੋਂ ਦੁੱਗਣੀ ਸਪੀਡ ਨਾਲ ਕਰਾਂਗੇ ਜਿੰਨੀ ਸਪੀਡ ਤੁਸੀਂ ਹੁਣ ਦੇਖਦੇ ਹੋ ਉਸ ਤੋਂ ਦੁੱਗਣੀ ਸਪੀਡ ਨਾਲ ਕਰਾਂਗੇ ਲੇਕਿਨ ਸਾਡਾ ਪੋਲੀਟੀਕਲ ਭੁਵਿੱਖ ਕੀ ਆ ਉਹ ਮੈਂ ਸਾਰੇ ਦੀ ਸਾਰੀ ਜ਼ਿੰਮੇਵਾਰੀ ਆਪਣੇ ਇਹਨਾਂ ਸਾਥੀਆਂ ਨੂੰ ਦੇਤੀ ਆ ਜੋ ਵੀ ਮੇਰੇ ਲਈ ਇਹ ਫੈਸਲਾ ਉਚਿਤ ਸਮਝਣਗੇ ਜਿੰਨੇ ਲੋਕ ਤੁਸੀਂ ਇੱਥੇ ਬੈਠੇ ਦੇਖੋ ਇਹ ਲੋਕ ਤੁਹਾਨੂੰ ਪੋਲਿਟਿਕਲ ਮੰਚਾਂ ਦੇ ਨਹੀਂ ਦਿਸਦੇ ਜਿਹੜੇ ਇੱਥੇ ਬੈਠੇ ਆ ਇਹ ਲੋਕ ਬੁੱਧੀਜੀਵੀ ਨੇ ਜਿਹੜੇ ਸਮਾਜ ਦੀ ਰਚਨਾ ਕਰਦੇ ਨੇ ਸਮਾਜ ਨੂੰ ਬਿਲਟ ਅਪ ਕਰਦੇ ਨੇ ਬਿਲਡਿੰਗ ਦਾ ਕੰਮ ਕਰਦੇ ਨੇ ਜੋ ਇਹ ਲੋਕ ਔਰ ਮੇਰੇ ਕਰਮਕਾਤਾ ਕਿਉਂਕਿ ਜਨਮਾਨਸ ਦੀ ਆਵਾਜ਼ ਪ੍ਰਮਾਤਵਾ ਬਸਦਾ ਜੋ ਵੀ ਇਹ ਫੈਸਲਾ ਲੈਣਗੇ ਉਸ ਫੈਸਲੇ ਨੂੰ ਸਿਰ ਝੁਕਾ ਕੇ ਮੰਨਦੇ ਹੋਏ ਮੈਂ ਅੱਗੇ ਵਧਾਂਗਾ ਹਾਂ ਸਮਾਜਿਕ ਕੰਮਾਂ ਦੇ ਵਿੱਚ ਸਾਡਾ ਪਰਿਵਾਰ ਜਿਹੜਾ ਆ ਪ੍ਰਾਨ ਜਾਏ ਪਰ ਬਚਨ ਨਾ ਜਾਏ ਜਿਹੜਾ ਆ ਉੱਤੇ ਕੰਮ ਕਰਦਾ ਆ ਆਗੇ ਤੋਂ ਵੀ ਆਪਾਂ ਜਿਹੜਾ ਕੰਮ ਐ ਉਹ ਤੋਂ ਦੁੱਗਣੀ ਉਹ ਤਿਗਰੀ ਸਪੀਡ ਨਾਲ ਕਰਾਂਗੇ ਸੋ ਮੇਰਾ ਇਹ ਦੁੱਖ ਸੀ ਮੈਂ ਤੁਹਾਡੇ ਸਾਹਮਣੇ ਬਿਆਨ ਕਰਤਾ ਹੁਣ ਤੁਸੀਂ ਅੱਗੇ ਜੋ ਕੋਈ ਤੁਹਾਡੇ ਸਵਾਲ ਆ ਤਾਂ ਮੈਂ ਰੈਡੀ ਟੂ ਅਨਸਰ ਹਾਂਜੀ ਜੀ ਹਨ ਜੀ ਤਲਵਾਰੀ ਕੌਣ ਸੇ ਲੋਗ ਹੈ ਜੋ Bijogi ਸਤਨ ਹੋ ਆ ਪਰੇਸ਼ਾਨ ਨਹੀਂ ਮੈਂ ਜਿਹੜਾ ਤੰਗ ਆ ਨਹੀਂ ਬਹੁਤ ਸਾਰੇ ਲੋਕ ਮੈਂ ਇਹ ਦੇਖੋ ਐਸਾ ਹੈ ਜਿਹੜੇ ਲੋਕ ਇਲੈਕਟਿਵ ਪੋਲਿਟਿਕਸ ਕਰਦੇ ਆ ਉਹਨਾਂ ਨੂੰ ਹਮੇਸ਼ਾ ਹੀ ਆਪਣੀ ਕੁਰਸੀ ਦਾ ਖਤਰਾ ਪਿਆ ਲੈਂਦਾ ਔਰ ਉਹ ਲੋਕ ਮੈਂ ਮੰਨਦਾ ਹਾਂ ਸੋਚਦਾ ਹਾਂ ਕਿ ਉਹ ਲੋਕ ਕੇਵਲ ਮੈਨੂੰ ਹੀ ਨਹੀਂ ਬਹੁਤ ਸਾਰੇ ਇਦਾਂ ਦੇ ਪਰਿਵਾਰ ਹੁਸ਼ਿਆਰਪੁਰ ਚ ਹੀ ਹੈਗੇ ਨੇ ਬੂਟਾ ਰਾਮ ਜੀ ਹੋਰ ਹੀ ਬੈਠੇ ਨੇ ਸੁਨੀਲ ਕਾਲੀਆ ਜੀ ਇੱਥੇ ਬੈਠੇ ਨੇ ਇਹ ਪਰਿਵਾਰ ਬੀਜੇਪੀ ਦੇ ਪਰਿਵਾਰ ਨੇ ਇਦਾਂ ਦੇ ਹੋਰ ਬਹੁਤੇ ਪਰਿਵਾਰ ਹੈਗੇ ਨੇ ਬਹੁਤ ਸਾਰੇ ਪਰਿਵਾਰ ਆ ਜਿਹੜਾ ਨਾਲ ਉਹਨਾਂ ਨੇ ਘਰ ਬਿਠਾ ਦਿੰਦੇ ਆ ਤੁਸੀਂ ਚਲੋ ਮੈਂ ਉਹਨਾਂ ਦਾ ਸਟੇਜ ਤੋਂ ਮੱਚ ਤੋਂ ਨਾਮ ਕੀ ਲੈਣਾ ਸਭ ਜਗ ਜਗਹਰਾ ਤੀਕਸ਼ਨ ਸੂਤ ਦੇ ਨਾਲ ਤੁਸੀਂ ਰਹੇ ਜੀ ਤੁਹਾਨੂੰ ਉਹ ਪਸੰਦ ਨਹੀਂ ਜੀ ਅਗਨਾਜ ਰਾਏ ਖੰਡੇ ਨਾਲ ਤੁਸੀਂ ਰਹੇ ਜੀ ਉਹ ਉਹ ਪਸੰਦ ਨਹੀਂ ਵਿਜੇ ਸਾਂਪਲਾ ਨਾਲ ਤੁਸੀਂ ਰਹੇ ਉਹ ਪਸੰਦ ਨਹੀਂ ਮੈਂ ਕਦੋਂ ਕਿਹਾ ਮੈਂ ਕਦੋਂ ਇਹ ਕਿਹਾ ਕਿ ਮੈਨੂੰ ਤਿਕਸ਼ਨ ਜੀ ਪਸੰਦ ਨਹੀਂ ਜਾਂ ਮੈਨੂੰ ਖੰਨਾ ਜੀ ਪਸੰਦ ਨਹੀਂ ਜਾਂ ਮੈਨੂੰ ਵਿਜੇ ਸਾਂਪਲਾ ਪਸੰਦ ਨਹੀਂ ਮੈਂ ਫਿਰ ਉਹੀ ਗੱਲ ਕਹਿਣਾ ਕਿ ਉਹ ਨੇਤਾ ਮੇਰੀ ਪਸੰਦ ਜਾਂ ਨਾ ਪਸੰਦ ਦਾ ਸਵਾਲ ਨਹੀਂ ਆ ਤੁਸੀਂ ਮੇਰਾ ਰਾਜਨੀਤਿਕ ਸਫ਼ਰ ਦੇਖਿਆ ਜਦੋਂ ਨਾ ਮੈਂ ਸ਼ੁਰੂ ਕੀਤਾ ਮੈਂ ਇੱਕ ਗੱਲ ਤੇ ਬਿਲਕੁਲ ਮਸ਼ਹੂਰ ਹਾਂ ਜਿਹੜਾ ਕਿ ਮੈਂ ਕੋਈ ਵੀ ਕੰਮ ਫੋਟੋ ਖਿਚਾਉਣ ਲਈ ਨਹੀਂ ਕਰਦਾ ਦਿਖਾਵੇ ਲਈ ਨਹੀਂ ਕਰਦਾ ਮੈਂ ਦਿਲੋਂ ਕੰਮ ਕਰਦਾ ਹੁਣ ਜੇ ਮੇਰੇ ਕੀਤੇ ਹੋਏ ਕੰਮ ਜਿਹਦਾ ਲਾਭ ਪਾਰਟੀ ਨੂੰ ਹੋ ਰਿਹਾ 18 ਸਾਲ ਤੋਂ ਮੈਂ ਬਿਨਾਂ ਕਿਸੇ ਅਹੁਦੇ ਤੋਂ ਬਿਨਾਂ ਕਿਸੇ ਕਾਰੇ ਤੋਂ ਕੰਮ ਕਰ ਰਿਹਾ ਹਾਂ ਤਾਂ ਪਾਰਟੀ ਲਈ ਕਰ ਰਿਹਾ ਹਾਂ ਤੇ ਉਹ ਪਾਰਟੀ ਦੇ ਕੰਮਾਂ ਦਾ ਲਾਭ ਕੌਣ ਲੈ ਰਿਹਾ ਪਾਰਟੀ ਦੇ ਕਮਤਲਾ ਮੈਂ ਨਹੀਂ ਦੇ ਰਿਆ ਉਹ ਲੋਕ ਲੈ ਰਹੇ ਜਿਹੜੇ ਇਲੈਕਟਿਵ ਪੋਲਿਟਿਕਸ ਨੇ ਉਹ ਲਾਭ ਲੈ ਰਹੇ ਨੇ ਲਾਭ ਲੈਣ ਦੇ ਬਾਵਜੂਦ ਵੀ ਜੇ ਕਿਸੇ ਲੋਕਾਂ ਨੂੰ ਮੇਰੇ ਤੋਂ ਆਹ ਸੁਰੱਖਿਆ ਪੈਦਾ ਹੋ ਕੇ ਮੇਰੇ ਖਿਲਾਫ ਸਰਜੰਤਰ ਬੁਣਿਆ ਜਾਂਦਾ ਤਾਂ ਫਿਰ ਮੇਰੀ ਪਸੰਦ ਜਾਂ ਨਾ ਪਸੰਦ ਕਿਤੇ ਕਾਊਂਟ ਨਹੀਂ ਨਾ ਜੀ ਹੁੰਦੀ ਸਰ ਕਾਲੀ ਭਾਜਪਾ ਸਰਕਾਰ ਕੀ ਤੁਹਾਨੂੰ ਕੋਈ ਫਾਇਦਾ ਮਿਲਦਾ ਮੈਨੂੰ ਤਾਂ ਯਾਦ ਨਹੀਂ ਆ ਰਿਹਾ ਮੈਂ ਮੈਂ ਕਾਲੀ ਭਾਜਪਾ ਦੇ ਵਿਲੇ ਮੈਂ ਦੋ ਪਦ ਮੈਂ ਅੱਜ ਉਹ ਵੀ ਗੱਲ ਬੜੀ ਕਲੀਅਰ ਕਰ ਦਿਆਂ ਦੋ ਜ਼ਿੰਮੇਵਾਰੀਆਂ ਮੈਂ ਇਕੱਠੀਆਂ ਇੰਜੋਏ ਕੀਤੀਆਂ ਕਹ ਲਓ ਤੁਸੀਂ ਕੰਮ ਵੀ ਮੈਂ ਕੀਤਾ ਇੱਕ ਮੈਂ ਯੂਥ ਡਿਵੈਲਪਮੈਂਟ ਬੋਰਡ ਪੰਜਾਬ ਦਾ ਸੀਨੀਅਰ ਵਾਈਸ ਚੇਅਰਮੈਨ ਰਿਆਂ ਔਰ ਇੱਕ ਡਿਸਪਿਊਟ ਸੈਟਲਮੈਂਟ ਕਮੇਟੀ ਹੁੰਦੀ ਬਿਜਲੀ ਬੋਰਡ ਦੀ ਮੈਂ ਉਹਦਾ ਚੇਅਰਮੈਨ ਰਿਆਂ ਹੁਸ਼ਿਆਰਪੁਰ ਸਰਕਲ ਹੁਸ਼ਿਆਰਪੁਰ ਦਾ ਪਰ ਮੈਂ ਅੱਜ ਇੱਥੇ ਗੱਲ ਹੋਰ ਕਲੀਅਰ ਕਰ ਦਿਆਂ ਬਹੁਤ ਘੱਟ ਬੰਦਿਆਂ ਨੂੰ ਇਸ ਗੱਲ ਬਾਰੇ ਜਾਣਕਾਰੀ ਆ ਕਿ ਉਹ ਚੇਅਰਮੈਨੀਆਂ ਮੈਂ ਕਿੱਦਾਂ ਮੇਰੇ ਕੋਲ ਆਈਆਂ ਮੈਂ ਉੱਥੇ ਮਰਹੂਮ ਅਕਾਲੀ ਨੇਤਾ ਪ੍ਰਕਾਸ਼ ਸਿੰਘ ਬਾਦਲ ਜੀ ਦਾ ਧੰਨਵਾਦ ਕਰੂੰਗਾ ਔਰ ਮੇਰੇ ਸਾਥੀ ਐਚ ਐਸ ਸੈਣੀ ਐਟ ਦ ਟਾਈਮ ਉਹ ਐਸਸੀ ਬਿਜਲੀ ਬੋਰਡ ਦੇ ਹੁੰਦੇ ਸੀ ਉਹਨਾਂ ਦਾ ਵੀ ਧੰਨਵਾਦ ਕਰੂੰਗਾ ਉਹ ਦੋਨੇ ਚੇਅਰਮੈਨੀਆਂ ਇੱਕ ਚੇਅਰਮੈਨੀ ਮੈਨੂੰ ਕੇਵਲ ਤੇ ਕੇਵਲ ਐਚ ਸ਼ੈਣੀ ਜੀ ਦੀ ਵਜਾ ਨਾਲ ਆਈ ਉਹਦੇ ਵਿੱਚ ਕਿਉਂ ਆਈ ਮੈਂ ਕਿਉਂ ਕਦਰ ਕਰਦਾ ਦੋ ਨਾਮ ਇਹਨਾਂ ਨੇ ਭੇਜੇ ਪਾਰਟੀ ਦਾ ਪੋਲੀਟੀਕਲ ਕਿਸੇ ਨਾਂ ਨੇ ਭੇਜਣਾ ਸੀ ਨਾਮ ਇਹਨਾਂ ਨੇ ਭੇਜੇ ਲਾਲੀ ਬਾਜਵਾ ਜੀ ਦਾ ਔਰ ਮੇਰਾ ਉਸ ਵੇਲੇ ਕਿਹਾ ਨਵੀਆਂ ਚੇਅਰਮੈਨੀ ਬਣਿਆ ਸੀ ਇੱਥੇ ਮੈਂ ਲਾਲੀ ਬਾਜਵਾ ਜੀ ਦੀ ਤਾਰੀਫ ਕਰਦਾ ਜਦੋਂ ਦੋ ਨਾਂ ਗਏ ਤਾਂ ਉਹ ਸੁਖਵੀਰ ਜੀ ਨੂੰ ਕਹਿ ਕੇ ਆਏ ਕਿ ਜੀ ਸੰਜੀਵ ਨੂੰ ਅੱਜ ਕੱਲ੍ਹ ਤੱਕ ਅੱਖ ਨਹੀਂ ਮਿਲਿਆ ਸੰਜੀਵ ਨੂੰ ਦੇ ਦਿਓ ਨਰੋਲ ਲਾਲੀ ਬਾਜਵੇਤ ਜੀ ਦੀ ਉਸ ਵੇਲੇ ਦੇਣ ਸੀ ਮੈਨੂੰ ਚੇਅਰਮੈਨੀ ਮੈਂ ਉਹਦਾ ਰਿਣੀ ਆ ਜਿਹੜੀ ਦੂਸਰੀ ਮੈਨੂੰ ਚੇਅਰਮੈਨੀ ਦਿੱਤੀ ਗਈ ਲਾਸਟ ਦੇ ਵਿੱਚ 10 ਦਿਨ ਦੀ ਚੇਅਰਮੈਨੀ ਸੀ ਸਿਰ ਬادل ਸਾਹਿਬ ਨੇ ਮੇਰੇ ਉੱਪਰ ਬਹੁਤ ਉਪਕਾਰ ਕੀਤਾ ਸੀ ਜਦੋਂ ਮੇਰਾ ਕਹਿ ਲਓ ਮੇਰੇ ਮਾੜੇ ਦਿਨ ਸੀ ਤਾਂ ਬਾਦਲ ਸਾਹਿਬ ਨੇ ਮੈਨੂੰ ਉਸ ਵੇਲੇ ਕਈ ਗੱਲਾਂ ਚ ਮੈਨੂੰ ਉਹਨਾਂ ਨੇ ਸਮਝਾਇਆ ਵੀ ਕੀਤਾ ਵੀ ਤਾਂ ਐਂਡ ਦੇ ਵਿੱਚ ਉਹਨਾਂ ਦੇ ਮਹਿਰੂਮ ਅਦਰ ਸਾਹਿਬ ਦੇ ਲਬਜ਼ਾ ਔਰ ਇਸ ਗੱਲ ਦਾ ਇੱਕ ਬੀਜੇਪੀ ਨੇਤਾ ਗਵਾਇਆ ਜਿਹਨੇ ਆਪਣੇ ਟੈਲੀਫੋਨ ਤੋਂ ਮੇਰੇ ਨਾਲ ਗੱਲ ਕਰਾਈ ਕਿ ਜੇ ਤੈਨੂੰ ਤੇਰੀ ਪਾਰਟੀ ਕੱਖ ਨਹੀਂ ਦੇ ਰਹੀ ਤਾਂ ਮੈਂ ਤੈਨੂੰ ਜ਼ਰੂਰ ਦੇ ਰਿਆਂ ਤਾਂ ਮੈਂ ਉਹਨਾਂ ਨੂੰ ਹੱਸ ਕੇ ਕਿਹਾ ਸੀ ਕਿ ਪਤਾ ਹੀ ਥੋੜਾ ਦਿੱਤਾ ਸਾਰਾ ਕੁਝ ਵਾ ਪਰ ਤੁਸੀਂ ਵੀ ਇਸ ਕਰਕੇ ਦੇ ਰਹੇ ਆ ਕਿ ਮੈਂ ਸ਼ਾਇਦ ਬਾਝ ਪਾਜਾਂ ਇਸ ਕਰਕੇ ਮੈਂ ਹੱਸ ਕੇ ਉਹਨਾਂ ਨਾਲ ਗੱਲ ਕਹੀ ਸੀ ਸੋ ਦੋਨੇ ਚੇਅਰਮੈਨੀਆਂ ਜਿਹੜੀਆਂ ਮੈਨੂੰ ਸੀ ਇੱਕ ਲਾਲੀ ਬਾਜਵਾ ਔਰ ਸੈਣੀ ਸਾਹਿਬ ਦੀ ਦੇਣ ਸੀ ਦੂਸਰੀ ਚੇਅਰਮੈਨ ਜਿਹੜੀ ਮੈਨੂੰ ਸੀ ਉਹ ਮੈਨ ਇਹ ਮੈਂ ਦੁੱਖ ਅਜੇ ਤੱਕ ਕਿਸੇ ਨੂੰ ਦੱਸੇ ਨਹੀਂ ਪਰ ਮੈਂ ਸਾਰਾ ਸ਼ਰੇਫ ਫਿਰ ਭਾਤੀ ਜਨਤਾ ਪਾਰਟੀ ਨੂੰ ਹੀ ਦਿੱਤਾ ਨੇਤਾਵਾਂ ਨੂੰ ਦਿੱਤਾ ਆਪਣੇ ਨੇਤਾਵਾਂ ਨੂੰ ਦਿੱਤਾ ਜਿੱਤੇ ਅਸ਼ਨੀ ਜੀ ਕੁਐਸਚਨ ਕਰਦੇ ਆ ਕਿ ਤੁਹਾਨੂੰ ਪਸੰਦ ਨਹੀਂ ਉਹਨਾਂ ਨੂੰ ਸ਼ਰੇ ਦਿੱਤਾ ਅੱਜ ਤੱਕ ਅੱਜ ਪਹਿਲੀ ਵਾਰੀ ਮੈਂ ਇਹ ਸਚਾਈ ਤੁਹਾਡੇ ਸਾਹਮਣੇ ਲਿਆ ਰਿਹਾ ਹਾਂ ਆਮ ਤੌਰ ਦੇ ਤੇ ਪੀਪੀ ਕਲੀ ਜਿਹੜੇ ਲੋਕਾਂ ਦੇ ਵਿੱਚ ਜਰਾ ਸੀਮ ਹੁੰਦੇ ਹੈਗੇ ਆ ਉਹ ਸਹੀ ਜੇ ਕਿਤੇ ਖਦਮ ਨਹੀਂ ਹੁੰਦੇ ਬਿਲਕੁਲ ਠੀਕ ਹੁਣ ਤੁਸੀਂ ਜਰਾ ਸੀਮ ਉਹ ਖਦਮ ਕਰਕੇ ਜਿਹੜੇ ਹੈਗੇ ਆ ਆਪਣੇ ਸਮਾਜਿਕ ਕਾਰਿਆ ਹੀ ਕਰੋ ਨਹੀਂ ਨਹੀਂ ਮੈਂ ਮੈਂ ਦੱਸਦਾ ਜੀ ਮੇਰੀ ਬੇਨਤੀ ਸੁਣੀਓ ਮੇਰਾ ਅਕਸਰ ਇਹ ਗੱਲ ਕਹਿਣਾ ਹਮੇਸ਼ਾ ਹੀ ਕਹਣਾ ਮੈਂ ਕਿ ਹਰ ਇੱਕ ਸਮਾਜਿਕ ਕਾਰਜਕਰਤਾ ਦਾ ਰਾਜਨੀਤਿਕ ਹੋਣਾ ਇਹ ਜ਼ਰੂਰੀ ਨਹੀਂ ਹੈਗਾ ਪਰ ਹਰ ਇੱਕ ਰਾਜਨੀਤੇ ਦਾ ਸਮਾਜਿਕ ਹੋਣਾ ਬਹੁਤ ਜ਼ਰੂਰੀ ਆ ਅਸੀਂ ਸਮਾਜਿਕ ਸੀਗੇ ਸਮਾਜਿਕ ਚ ਅਸੀਂ ਰਾਜਨੀਤੀ ਵੱਲ ਗਏ ਕਿਉਂ ਗਏ ਕਿ ਸਮਾਜ ਦੇ ਕੰਮਾਂ ਨੂੰ ਹੋਰ ਸਪੀਡ ਮਿਲ ਜਾਂਦੀ ਆ ਜਦੋਂ ਤੁਸੀਂ ਰਾਜਨੀਤਿਕ ਖੇਤਰ ਦੇ ਵਿੱਚ ਤੁਹਾਨੂੰ ਸੱਚਮੁੱਚਾ ਇੱਕ ਸਥਾਨ ਮਿਲ ਜਾਂਦਾ ਤੁਹਾਨੂੰ ਕੰਮ ਕਰਨ ਦਾ ਹੋਰ ਮੌਕਾ ਮਿਲ ਜਾਂਦਾ ਲੇਕਿਨ ਜਿਹੜਾ ਤੁਹਾਡਾ ਸਵਾਲ ਆ ਉਹਦਾ ਨਿਰਪੱਖ ਜਵਾਬ ਆ ਸਮਾਜ ਦੇ ਕੰਮ ਕਰਨਾ ਸਾਡੇ ਦੋਨਾਂ ਦੀ ਫਿਤਰਤ ਆ ਔਰ ਦੁੱਗਣੀ ਸਪੀਡ ਨਾਲ ਕਰਾਂਗੇ ਲੇਕਿਨ ਰਾਜਨੀਤਿਕ ਭੂਵਿੱਖ ਦੀ ਮੈਂ ਜਿਹੜੀ ਜ਼ਿੰਮੇਵਾਰੀ ਆ ਜਿਹੜੀ ਮੇਰੀ ਟੋਲੀ ਮੇਰੇ ਲੋਕ ਬੈਠੇ ਆ ਇਹਨਾਂ ਦੇ ਉੱਪਰ ਮੈਂ ਦੇਤੀ ਆ ਮੈਨੂੰ ਕਹਿਣਗੇ ਖੁਸ਼ਹਾਲ ਮਰਦੇ ਤਾਂ ਮੈਂ ਖੁਸ਼ਹਾਲ ਮਰਦਿਆਂਗਾ ਕਿਉਂਕਿ ਮੇਰੇ ਸੁੱਖ-ਦੁੱਖ ਦੇ ਵਿੱਚ ਇਹ ਮੇਰਾ ਪਰਿਵਾਰ ਜਿਹੜਾ ਆ ਮੇਰੇ ਨਾਲ ਢੇਰ ਬਣ ਕੇ ਖੜਾ ਰਿਹਾ ਕੀ ਅਸਰੀਸੀ ਫੌਜ ਬਣਦੀ ਹੈ ਕਿ ਆਨੇ ਵਾਲੇ ਸਮੇਂ ਆ ਮੈਂ ਆਪਾਂ ਕਾਲੀ ਦਰ ਜਾ ਸਕਤੀ ਹਾਂ ਜਾਂ ਨਹੀਂ ਮਤਲਬ ਕੋਈ ਐਸੀ ਪੋਸਬਿਲਿਟੀ ਹੈ ਕੋਈ ਸੰਭਾਵਨਾ ਹੈ ਮੇਰੀ ਬੇਨਤੀ ਸੁਨਣਾ ਮੈਂ ਫੇਰ ਤੁਹਾਨੂੰ ਉਹੀ ਗੱਲ ਬੇਨਤੀ ਕੀਤੀ ਆ ਕਿ ਮੇਰੇ ਆਪਸ਼ਨ ਸਾਰਾ ਹੀ ਖੁੱਲੇ ਆ ਪਰ ਉਹਦਾ ਫੈਸਲਾ ਮੇਰਾ ਨਹੀਂ ਹੈ ਮੇਰਾ ਨਿੱਜੀ ਫੈਸਲਾ ਕੋਈ ਨਹੀਂ ਆ ਸਾਰਾ ਫੈਸਲਾ ਮੇਰੇ ਪਰਿਵਾਰ ਦਾ ਹੈ ਇਹਦਾ ਪਰਿਵਾਰ ਤੁਸੀਂ ਦੇਖ ਦਿਓ ਔਰ ਮੈਂ ਖਾਂ ਦੋ ਤਿੰਨ ਜ਼ਿਕਰ ਹੋਰ ਕਰਦੇ ਆ ਮੈਂ ਥੋੜਾ ਜਿਹਾ ਅੱਜ ਤਿੰਨ ਸੱਜਣ ਮੇਰੇ ਉਸ ਪਰਿਵਾਰ ਦੇ ਐਬਸੈਂਟ ਵੀ ਹੈਗੇ ਆ ਜਿਹੜੇ ਮੇਰੇ ਨਾਲ ਉਹ ਤੁਸੀਂ ਬਿਸ਼ੱਕ ਤੁਸੀਂ ਕੋਟ ਕਰੋ ਇੱਕ ਡਾਕਟਰ ਅਜੇ ਬੱਗਾ ਰਿਟਾਇਰਡ ਸਿਵਲ ਸਰਜਨ ਸਤਵੀਰ ਸਿੰਘ ਸੱਤੀ ਨੇ ਪਿੰਡ ਆਦਮਵਾਲ ਤੋਂ ਇੱਕ ਅਰुण ਕੁਮਾਰ ਜੀ ਰਿਟਾਇਰਡ ਚੀਫ ਜਨੀਆ ਪੀਡਬਲ ਇਹ ਸਾਡਾ ਮੇਰਾ ਇੱਕ ਪਰਿਵਾਰ ਆ ਜਿਨ੍ਹਾਂ ਨੇ ਸਭ ਸੁੱਖ-ਦੁੱਖ ਚ ਮੇਰਾ ਦਿੱਤਾ ਔਰ ਇਕੱਠੇ ਬਹਿ ਕੇ ਸਲਾਹ-ਮਸ਼ਵਰਾ ਸੀ ਕਰਦੇ ਆ ਮੈਨੂੰ ਉਹਨਾਂ ਨੇ ਇੱਧਰ ਨੂੰ ਗਾਈਡ ਕੀਤਾ ਕਿ ਤੇਰੇ ਲਈ ਆ ਉਚਿਤ ਆ ਮੈਂ ਉਹ ਕਰ ਲਿਆ ਹੁਣ ਅੱਗੇ ਮੇਲੇ ਜੋ ਉਚਿਤ ਕਰਨਗੇ ਕਿਉਂਕਿ ਇਹ ਵੀ ਸਮਾਜ ਨਿਰਮਾਣ ਦਾ ਹੀ ਕੰਮ ਕਰਦੇ ਆ ਔਰ ਮੈਂ ਅੱਗੇ ਐਕਟਿਵ ਹੋ ਕੇ ਉਹਨਾਂ ਦਾ ਘੋੜਾ ਬਣ ਕੇ ਕੰਮ ਕਰ ਰਿਹਾ ਹਾਂ ਅੱਜ ਚੜ੍ਹਦੀ ਸਵੇਰ ਫਗਵਾੜਾ ਬਾਈਪਾਸ ਹਿਆਰਪੁਰ ਵਿਖੇ ਹੋਇਆ ਦਰਦਨਾਕ ਹਾਦਸਾ ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਚਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਰ ਕੀ ਕੀ ਨਾਮ ਆਪਣਾ ਹੈ ਮੇਰਾ ਨਾਮ ਹੈ ਬਿੱਲਾ ਕਸ਼ਮੀਰੀ ਮੁਸਤਾਕ ਅਮਦ ਸ਼ੇਕ ਐਕਸੀਡੈਂਟ ਹੋਇਆ ਅੱਜ ਬੜਾ ਭਿਆਨਕ ਦਰਦਨਾਕ ਕੀ ਮਾਮਲਾ ਹੋਇਆ ਕਿਵੇਂ ਹੋਇਆ ਐਕਸੀਡੈਂਟ ਐਕਚੁਅਲੀ ਇਹ ਹਮਾਰੇ ਬੜੇ ਸ਼ਾਹੀ ਇਮਾਮ ਆ ਮੋਲਵੀ ਸ਼ਮੀਮ ਅਮਦ ਆਪਣੀ ਬੜੀ ਮਸਜਿਦ ਕੇ ਇਮਾਮ ਸਾਹਿਬ ਹੈ ਇਸਕੇ ਬੱਚੇ अपने घर से आ रहे थे यूपी से यहाँ आ रहा आ रहे थे तो रात के कम से कम साढ़े पाँच बजे के आसपास तो गाड़ी यहाँ डिवाइडर के साथ टक्कर के इसमें मतलब पांच बंदे थे दो भाई थे वो और उनकी मदर थी और उनकी सिस्टर थी एक और बंदा था तो वो गायब मतलब बिल्कुल मतलब जख्मी है वो अभी हॉस्पिटल में ही है तो जो छोटा वाला था अम्माद उसकी उसी ऑन स्पॉट डेथ हो गई کیا لگتا ہے کیا کر رہا ہوگا اس ایس پی accidentes کا کارن ایکچولی یہی دیکھا جائے مطلب دیکھا گیا ہمیں کہ سویرے ایک تو توند کر کے ایک تو ویسے بھی نیند مطلب آنکھ سی لگ گئی اس کے کارن یہ ایکسیڈنٹ ہوا جی اسبندی کوئی درخواست دتی گئی ہے تھانے چ جا کوئی کاروائی کروانی ਤੁਹਾਡੇ والو جائز سمجھی گئی ہے نہیں نہیں ایکچولی ابھی جو بڑے امام صاحب ہیں وہ جو ٹھیک سمجھیں گے اسی حساب سے ہم اسی ادھر سے ہم اگے پروسیس کریں گے ਜਿਹੜੇ ਬਾਕੀ ਮੈਂਬਰ ਹਸਪਤਾਲ ਚ ਦਾਖਲ ਨੇ ਕੀ ਕਿਹਾ ਜਾ ਰਿਹਾ ਡਾਕਟਰਾਂ ਵੱਲੋਂ ਕਿਵੇਂ ਦੀ ਉਹਨਾਂ ਦੀ ਜਿਹੜੀ ਹਾਲਤ ਹੈ ਅਭੀ ਉਹਨਾਂ ਉਹਨਾਂ ਸੇ ਮਦਰ ਉਹਨਾਂ ਇੱਕ ਉਹਨਾਂ ਜੋ ਬੇਟੀ ਹੈ ਛੋਟੀ ਵਾਲੀ ਉਸ ਦੀ ਹਾਲਤ ਸੀਰੀਅਸ ਹੈ ਅਭੀ ਉਹਨਾਂ ਨੇ ਟਾਈਮ ਦਿਆ ਹੈ ਅਭੀ ਕੁਝ ਕਨਫਰਮ ਨਹੀਂ ਹੋ ਰਿਹਾ ਹੈ ਉਹਨਾਂ ਨੇ ਥੋੜਾ ਮਤਲਬ ਜ਼ਿਆਦਾ ਉਹਨਾਂ ਕੋ ਮਤਲਬ ਜ਼ਖਮੀ ਹੋਏ ਹੈ ਤੋ ਅਭੀ ਉਹਨਾਂ ਨੇ ਕੁਝ ਟਾਈਮ ਨਹੀਂ ਦਿਆ ਜੀ ਕੁਝ ਸ਼ਹਿਰ ਵਾਸੀਆਂ ਕੋ ਸਮਾਜ ਕੋ ਅਪੀਲ ਕਰਨਾ ਚਾਹੇਗੇ ਆਪ ਬਸ ਇਹੀ ਹੈ ਕਿ ਜਨਾਬ ਕੇ ਆਰਾਮ ਸੇ ਆਪਣੇ ਮਤਲਬ ਆਰਾਮ ਨਾਲ ਗਾੜੀ ਚਲਾਏ ਔਰ ਦੇਖ ਕੇ ਚਲਾਏ ਕਿਉਂਕਿ ਪਰਿਵਾਰ ਇੱਕ ਵਾਰ ਮਿਲਦਾ ਹੈ ਬਾਰ-ਬਾਰ ਨਹੀਂ ਮਿਲਦਾ ਜੀ। ਸ਼੍ਰੀ ਫਤਿਹਗੜ ਸਾਹਿਬ 'ਚ ਸ਼ਹੀਦੀ ਜੋੜ ਮੇਲਾ ਦਾ ਦੂਜਾ ਦਿਨ ਛੋਟੇ ਸਾਹਿਬ ਜਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਨਮਨ ਗੁਰਦੁਆਰਾ ਜੋਤੀਸਰੂਪ ਸਾਹਿਬ ਵਿੱਚ ਰਖਵਾਏ ਗਏ ਹਨ ਅਖੰਡ ਪਾਠ ਸਾਹਿਬ। ਪੰਜਾਬ ਨੈਸ਼ਨਲ ਬੈਂਕ 'ਚ ਚੋਰੀ ਦੀ ਹੋਈ ਵੱਡੀ ਵਾਰਦਾਤ। ਨਕਦੀ ਕਢਵਾਉਣ ਆਏ ਮੁਨੀਮ ਦੇ ਬੈਗ 'ਚੋਂ ਲੱਖਾਂ ਰੁਪਏ ਚੋਰੀ ਕਰ ਲੁਟੇਰੇ ਹੋਏ ਭਰਾ ਸੀਸੀਟੀਵੀ ਕੈਦ ਚ ਹੋਈਆਂ ਤਸਵੀਰਾਂ ਜਦੋਂ ਵੱਡੇ ਭਰਾ ਤੇ ਆਈ ਮੌਤ ਤਾਂ ਛੋਟੇ ਭਰਾ ਨੇ ਆਪਣੇ ਲਈ ਸੀਨੇ ਜਾਣੋ ਕਿਵੇਂ ਬਦਮਾਸ਼ਾਂ ਨੇ ਉਤਾਰਿਆ ਮੌਤੇ ਘਾਟ ਵੀਕੇ ਸਿੰਘ ਹੋਣਗੇ ਸੀਐਮ ਭਗਵੰਤ ਮਾਨ ਦੇ ਸਪੈਸ਼ਲ ਚੀਫ ਸੈਕਟਰੀ 1990 ਬੈਚ ਦੇ ਆਈਏਐਸ ਅਧਿਕਾਰੀ ਵੀ ਹਨ ਵੀਕੇ ਸਿੰਘ 1 ਜਨਵਰੀ ਨੂੰ ਕਰ ਸਕਦੇ ਨੇ ਜੁਆਇਨ 2 ਮਹੀਨੇ ਪਹਿਲਾਂ ਇਟਲੀ ਗਏ ਪੰਜਾਬੀ ਨੌਜਵਾਨ ਦੀ ਹੋਈ ਮੌਤ ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ ਧੂਰੀ ਦੀ ਗੰਨਾ ਮਿਲ ਬਚਾਉਣ ਲਈ ਕਿਸਾਨਾਂ ਦਾ ਹੱਲਾ ਬੋਲ ਪ੍ਰਦਰਸ਼ਨ ਤੋਂ ਪਹਿਲਾਂ ਹੀ ਪੁਲਿਸ ਨੇ ਘਰਾਂ ਚੋਂ ਚੁੱਕੇ ਕਿਸਾਨ ਆਗੂ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਹੋਈ ਫਾਇਰਿੰਗ ਸੋ ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ ਹੋਰ ਖਬਰਾਂ ਵੇਖਣ ਲਈ ਜੁੜੇ ਰਹੋ ਜੀ ਬੀਸੀ ਅਪਡੇਟ ਦੇ ਨਾਲ ਧੰਨਵਾਦ